ਆਂਟੀ, ਬਹੁਤ ਔਖਾ ਹੁੰਦਾ ਜਦੋਂ ਆਪਾਂ ਨਾ ਆਪਣੇ ਘਰ ਵਾਲੇ ਨੂੰ ਕਿਸੇ ਹੋਰ ਕੁੜੀ ਨਾਲ ਦੇਖਦੇ ਹਾਂ। ਤੁਸੀਂ ਤਾਂ ਫਿਰ ਵੀ ਉਹ ਇਜਾਜ਼ਤ ਦੇ ਦਿੱਤੀ ਸੀ ਕਿ ਕੋਈ ਗੱਲ ਨਹੀਂ, ਗਾਓ ਸ਼ੌਂਕ।
ਸਾਡੇ ਘਰ ਦਾ ਚਿਰਾਗ ਉਹੀ ਸੀਗਾ, ਜਿਹੜਾ ਸਾਡੇ ਘਰ ਦਾ ਚਿਰਾਗ ਬੁਝ ਗਿਆ।
ਰਿਸ਼ਤਾ ਕਿਵੇਂ ਦਾ ਸੀ ਅਮਰਜੋਤ ਜੀ ਨਾਲ?
ਸਾਡਾ 15 ਸਾਲ ਕੇ ਚੱਲਿਆ ਵਿਆਹ, ਉਹਦਾ ਕੋਈ ਸਬੂਤ ਨਹੀਂ ਹੋਇਆ।
ਅੱਛਾ।
ਮੈਂ ਤਾਂ ਕਹਿ ਨਹੀਂ ਸਕਦੀ ਵੀ ਮਾੜਾ ਗੀਤ ਸੀਗਾ।
ਕਹਿੰਦੇ ਤਾਂ ਹੈ, ਕਹਿੰਦੇ ਮੂਵੀ 'ਚ ਵੀ ਦਿਖਾਇਆ, ਟ੍ਰੇਲਰ ਦੇ ਵਿੱਚ ਵੀ।
ਉਹ ਤਾਂ ਫਿਰ ਲੋਕ ਸ਼ਰੀਕ ਲੀਕ ਮਾਰਦਾ ਵਾ। ਆਹ ਤਾਂ ਹੁਣ ਅਸੀਂ ਦਿਨ ਕੱਢਦੇ ਫਿਰਦੇ ਹਾਂ, ਇੱਕ ਦਿਨ ਕੱਟੀਆਂ ਕਰਦੇ ਫਿਰਦੇ ਹਾਂ। ਪੁੱਤ ਸਾਡਾ ਕੋਈ, ਸਾਨੂੰ ਕੋਈ ਸ਼ੌਂਕ ਨਹੀਂ ਮੈਂ ਜਿਉਂਦੀ ਰਹਾਂ, ਮੇਰੀ ਉਮਰ ਵੱਧ ਜੇ ਨਾ। ਮੈਂ ਤਾਂ ਕਹਿੰਦੀ ਮੈਨੂੰ ਹੁਣੇ ਹੀ ਆ ਗਈ, ਕੀ ਲੈਣਾ ਵਾ।
ਨਹੀਂ ਨਹੀਂ,
ਮਾਣ ਕੋ ਕਹੇ ਸੀ ਵੀ ਮੈਂ ਉਸ ਵਕਤ ਉੱਥੇ ਸੀ, ਤਿੰਨ ਬੰਦੇ ਆਏ ਨੇ, ਨਿਕਲਦੇ ਸਾਰ ਹੀ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ।
ਸਮਾਧ ਵੇਲੇ ਵੀ ਮੈਂ ਸੁਣਿਆ ਕਿ ਬੜਾ ਤੁਹਾਨੂੰ ਉਹ ਕਰਨਾ ਪਿਆ, ਇੱਕ ਸੰਘਰਸ਼ ਹੀ ਸੀਗਾ ਜਦੋਂ ਸਮਾਧ ਬਣਵਾਉਣੀ ਸੀ।
ਸਮਾਧ ਬਣਾਉਣ ਦੇ ਵਿੱਚ ਚੱਕਰ ਬਹੁਤ ਪਿਆ, ਸਾਨੂੰ ਬਣਾਉਣ ਨਹੀਂ ਸੀ ਦਿੰਦੇ ਵਿਹੜੇ ਦੇ। ਕਹਿੰਦੇ ਵੀ ਜਿਹੜਾ ਮਰੀ ਜਾਊ ਤਾਂ ਸਮਾਧਾਂ ਬਣਾਈ ਜਾਊ।
ਸਤਿ ਸ਼੍ਰੀ ਅਕਾਲ ਜੀ, ਸ਼ਿੱਦਤ ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ Khushboo Sharma ਸਵਾਗਤ ਕਰਦੀ ਹਾਂ ਤੁਹਾਡਾ। ਉਮੀਦ ਕਰਦੀ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅੱਜ ਕੱਲ੍ਹ ਤੁਸੀਂ ਵੀ ਦੇਖ ਰਹੇ ਹੋ ਕਿ diljit dosanjh ਦੀ ਤਾਂ ਬੱਲੇ ਬੱਲੇ ਹੋਈ ਹੋਈ ਹੈ, ਪਰ ਇੱਕ ਮੂਵੀ amar singh chamkila ਜਿਹੜੀ ਉਹਨਾਂ ਦੀ ਮੂਵੀ ਆਉਣ ਵਾਲੀ ਹੈ netflix ਤੇ, ਉਹਨੇ ਤਾਂ ਧੂਮਾਂ ਮਚਾਈਆਂ ਹੋਈਆਂ ਕਿ ਬਹੁਤ ਐਕਸਾਈਟਿਡ ਨੇ ਕਿ ਬਸ ਇਹ ਚੀਜ਼ ਆਵੇ, ਕਿਉਂਕਿ ਪੰਜਾਬੀਆਂ ਦੇ ਨਾਲ ਦਿਲੋਂ ਉਹ ਚੀਜ਼ ਜਿਹੜੀ ਉਹ ਜੁੜੀ ਹੋਈ ਹੈ ਕਿ ਅਸੀਂ ਦੇਖਣਾ ਚਾਹੁੰਦੇ ਹਾਂ। ਉਸ ਸਮੇਂ ਦੇ ਵਿੱਚ ਨਹੀਂ ਸੀਗੇ ਨਾਲ, ਵੱਡੀ ਉਮਰ ਉਹਨਾਂ ਦੀ ਸੀ, ਅਸੀਂ ਛੋਟੇ ਹਾਂ, ਤਾਂ ਉਹ ਚੀਜ਼ਾਂ ਸਾਨੂੰ ਨਹੀਂ ਪਤਾ ਸੀਗੀਆਂ।
ਹੋਏ ਮੈਂ ਡਿੱਗ ਪਈ।
ਤਾਂ ਮੂਵੀ ਜਿਹੜੀ ਆ ਉਹ ਬਿਲਕੁਲ ਸੱਚ ਦਿਖਾਏਗੀ ਕਿ ਕਿਸ ਤਰੀਕੇ ਨਾਲ ਉਹ ਜਿਹੜੀਆਂ ਚੀਜ਼ਾਂ ਹੋਈਆਂ, ਕੌਣ ਉਹਨਾਂ ਦੇ ਲਾਸਟ ਸਮੇਂ ਦੇ ਵਿੱਚ ਨਾਲ ਸੀ, ਜਦੋਂ ਪਰਿਵਾਰ ਨੂੰ ਇਹ ਚੀਜ਼ ਪਤਾ ਲੱਗਦੀ ਉਹਨਾਂ 'ਤੇ ਕੀ ਬੀਤਦੀ ਆ, ਤੇ ਪਰਿਵਾਰਕ ਮਾਹੌਲ ਅੱਜ ਕਿਵੇਂ ਆ, ਜਿਵੇਂ ਅੱਜ ਵੀ ਉਹਨਾਂ ਦੀ ਸਮਾਧ ਹੈ, ਉੱਥੇ ਲੋਕ ਆਉਂਦੇ ਨੇ, ਤਾਂ ਉਹ ਕਿਵੇਂ ਦਾ ਮਾਹੌਲ ਹੈ ਪਰਿਵਾਰ 'ਚ, ਪਰਿਵਾਰ ਨੂੰ ਕਿਵੇਂ ਚੰਗਾ ਲੱਗਦਾ ਕਿ ਜਦੋਂ ਲੋਕ ਉਹਨਾਂ ਦੇ ਕਰਕੇ ਇਹਨਾਂ ਤੱਕ ਪਹੁੰਚਦੇ ਨੇ, ਇਵਨ ਬਾਲੀਵੁੱਡ ਦੀ ਇੰਡਸਟਰੀ ਤੋਂ ਲੋਕ ਇਹਨਾਂ ਦੇ ਘਰ ਤੱਕ ਆ ਚੁੱਕੇ ਨੇ। ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ ਜੀ। ਉਹਨਾਂ ਦੇ ਵਾਈਫ ਨੇ ਆਪਣੇ ਨਾਲ ਤੇ ਉਹਨਾਂ ਦੇ ਜਵਾਈ ਜੀ ਨੇ ਦਿਲਰਾਜ ਭਾਜੀ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ।
ਸਿਹਤ ਠੀਕ ਹੈ?
ਹਾਂਜੀ ਠੀਕ ਹੈ ਜੀ, ਠੀਕ ਹੈ, ਐਨ ਵਧੀਆ।
ਤੁਸੀਂ ਦੱਸੋ ਭਾਜੀ, ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ।
ਭਾਜੀ ਤੁਹਾਡਾ ਹੀ ਨੰਬਰ ਘੁੰਮ ਰਿਹਾ ਨਾ ਸਭ ਕੋਲ ਕਿ ਬਸ ਸਾਨੂੰ ਵੀਡੀਓ ਕਰਨੀ ਹੈ। ਤੇ ਪਹਿਲੀ ਗੱਲ ਪਤਾ ਕੀ ਹੈ, ਬੰਦਾ ਤੰਗ ਹੋ ਜਾਂਦਾ, ਬੰਦਾ ਫੋਨ ਨਹੀਂ ਚੱਕਦਾ, ਪਰ ਤੁਸੀਂ ਇੱਦਾਂ ਦਾ ਕੁਛ ਨਹੀਂ ਹੈ, ਤੁਸੀਂ ਕਹਿੰਦੇ ਹੋ ਕਿ ਹਾਂਜੀ ਆ ਜਾਓ, ਕਦੋਂ ਆਉਂਗੇ, ਪਰਸੋਂ ਅੱਜ ਕੱਲ੍ਹ ਆ ਜਾਓ।
ਐਕਚੁਅਲੀ ਮੈਮ ਪਤਾ ਕੀ ਚੱਕਰ ਆ, ਸਾਡਾ ਇਹ ਸ਼ੁਰੂ ਤੋਂ ਹੀ ਰਿਹਾ ਵਾ ਹੈ ਨਾ, ਲੋਕ ਬਹੁਤ ਆਉਂਦੇ ਆ, ਤਕਰੀਬਨ ਹਰ ਰੋਜ਼ ਕੋਈ ਦਿਨ ਐਸਾ ਨਹੀਂ ਆਉਂਦਾ ਹੈਗਾ ਨਾ ਵੀ ਜਿਸ ਦਿਨ ਕੋਈ ਨਾ ਆਉਂਦਾ ਹੋਵੇ ਘਰ। ਉਹਨਾਂ ਦੇ ਫੈਨ ਹੈ ਨਾ, ਜੋ ਉਹਨਾਂ ਨੂੰ ਪਿਆਰ ਕਰਦੇ ਆ, ਉਹ ਆਉਂਦੇ ਆ ਹੈ ਨਾ। ਅਤੇ ਸਾਡਾ ਹਮੇਸ਼ਾ ਇਹੀ ਰਹਿੰਦਾ ਵਾ ਵੀ ਜੋ ਵੀ ਇਹ ਘਰ ਦੇ ਵਿੱਚ ਆਵੇ ਨਾ, ਉਹਨਾਂ ਦੀ ਕਰਕੇ ਹੀ ਆਉਂਦਾ ਨਾ, ਫਾਦਰ ਸਾਹਿਬ ਦੀ ਕਰਕੇ ਆਉਂਦਾ ਨਾ, ਇਹਨਾਂ ਦੀ ਕਰਕੇ ਆਉਂਦਾ, ਅਤੇ ਉਹ ਕੋਈ ਇਸ ਤਰ੍ਹਾਂ ਨਾ ਨਿਰਾਸ਼ ਹੋ ਕੇ ਨਾ ਜਾਵੇ ਇੱਥੋਂ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਹੂੰ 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 ਭਾਜੀ ਲਗਾਵ ਤੁਹਾਡੇ ਨਾਲ ਪਰਿਵਾਰ ਦਾ ਜਿੱਦਾਂ ਹੁੰਦਾ, ਜਵਾਈਆਂ ਦੀ ਇੱਕ ਉਹ ਰਹਿੰਦੀ ਹੈ ਕਿ ਨਹੀਂ ਨਹੀਂ ਮੈਂ ਤਾਂ ਬਈ ਉੱਦਾਂ ਰਹਿਣਾ ਵਾ, ਠਾਠ ਬਾਠ ਨਾਲ, ਬਟ ਤੁਸੀਂ ਜਿਵੇਂ ਬੇਟਾ ਹੁੰਦੇ ਹੋ ਨਾ ਉਵੇਂ ਹੀ ਹੋ, ਤੇ ਕਿਵੇਂ ਇਹ ਮਨ 'ਚ ਡਾਊਨ ਟੂ ਅਰਥ ਇੰਨਾ ਕਿਵੇਂ ਹੋ?
ਹਾਂਜੀ। ਨਹੀਂ ਮੈਡਮ, ਉਹ ਗੱਲ ਨਹੀਂ ਹੈਗੀ। ਇੱਕ ਤਾਂ ਚਲੋ ਫਾਦਰ ਸਾਹਿਬ ਦਾ ਨਾਮ ਜੁੜਿਆ ਹੋਇਆ ਨਾਲ ਹੈ ਨਾ, ਅਤੇ ਇੱਕ ਥੋੜ੍ਹਾ ਜਿਹਾ ਇਹ ਹੋ ਜਾਂਦਾ ਵਾ ਵੀ ਇੱਕ ਪਰਿਵਾਰ ਦੀ ਜ਼ਿੰਮੇਵਾਰੀ ਮੇਰੇ ਮੋਢਿਆਂ 'ਤੇ ਆ ਸਾਰੀ ਹੈ ਨਾ ਇੱਧਰੋਂ, ਅਤੇ ਦੁੱਗਰੀ ਵੱਲੋਂ ਆਪਣਾ ਪਰਿਵਾਰ ਆ ਨਾ, ਮਾਤਾ ਜੀ ਆ, ਅਤੇ ਉਹਦੀ ਕਰਕੇ ਥੋੜ੍ਹੀ ਜ਼ਿੰਮੇਵਾਰੀ ਆਪਦੇ ਮੋਢਿਆਂ 'ਤੇ ਆ, ਅਤੇ ਉਹਦੀ ਕਰਕੇ ਥੋੜ੍ਹਾ ਜਿਹਾ ਸਾਰਾ ਕੁਝ ਦੇਖਣਾ ਪੈਂਦਾ ਵਾ, ਹੈ ਨਾ।
ਹੂੰ। ਨਿਭਾ ਰਹੇ ਹੋ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਦੱਸੋ, ਹੁਣ ਫਿਲਮ ਆਉਣ ਲੱਗੀ ਆ, ਬਾਲੀਵੁੱਡ ਤੋਂ ਲੋਕ ਘਰੇ ਆ ਚੁੱਕੇ ਨੇ, ਤੁਹਾਡਾ ਬੋਲਣ ਦਾ ਤਰੀਕਾ ਦੇਖਦੇ ਨੇ ਕਿ ਕਿਵੇਂ ਬੋਲਦੇ ਆ, ਕਿਉਂਕਿ ਰੋਲ ਮਿਲਣਾ ਇੱਕ ਵਹੁਟੀ ਨੂੰ ਉਹਨਾਂ ਦਾ, ਤੇ ਕਿਵੇਂ ਚੰਗਾ ਲੱਗਦਾ ਵਾ ਤੁਹਾਨੂੰ?
ਨਹੀਂ, ਸਾਨੂੰ ਬਹੁਤ ਵਧੀਆ ਲੱਗਦਾ।
ਹੂੰ।
ਸਾਨੂੰ ਇਹਦੇ ਡੈਡੀ ਦੀ ਦੌਲਤ ਦੇ ਵਿੱਚ ਤਾਂ ਹੀ ਇੰਨੇ ਬੱਚੇ ਆਉਂਦੇ ਨੇ ਸਾਡੇ ਘਰੇ।
ਹਾਂ,
ਨਹੀਂ ਸਾਤੋਂ ਕਿਸੇ ਦੇ ਕੀ ਕੋਈ ਜਾਣੇ ਨਾ ਕੋਈ ਸਾਨੂੰ।
ਪਹਿਚਾਣੇ ਨਾ, ਬਿਲਕੁਲ।
ਹਾਂ, ਉਹਨਾਂ ਦੇ ਕਰਕੇ ਹੀ ਆਉਂਦੇ ਆ।
ਅੱਜ ਨਾਮ। ਹਾਂ, ਤੇ ਸਮਾਧ ਵੇਲੇ ਵੀ ਮੈਂ ਸੁਣਿਆ ਕਿ ਬੜਾ ਤੁਹਾਨੂੰ ਉਹ ਕਰਨਾ ਪਿਆ, ਇੱਕ ਸੰਘਰਸ਼ ਹੀ ਸੀਗਾ ਜਦੋਂ ਸਮਾਧ ਬਣਵਾਉਣੀ ਸੀ।
ਹਾਂ, ਸਾਨੂੰ ਬਹੁਤ ਪਿਆ ਵਾ, ਬਹੁਤ ਸਮਾਧ ਬਣਾਉਣ ਦੇ ਵਿੱਚ ਚੱਕਰ ਬਹੁਤ ਪਿਆ। ਸਾਨੂੰ ਬਣਾਉਣ ਨਹੀਂ ਸੀ ਦਿੰਦੇ ਵਿਹੜੇ ਦੇ।
ਅੱਛਾ।
ਕਹਿੰਦੇ ਵੀ ਜਿਹੜਾ ਮਰੀ ਜਾਊ ਤਾਂ ਸਮਾਧਾਂ ਬਣਾਈ ਜਾਊ, ਆਏ ਤਾਂ ਫਿਰ ਜਗ੍ਹਾ ਸਾਰੀ ਰੁਕ ਜੂ।
ਹੂੰ। ਫਿਰ ਬਣਾਈ ਕਿਵੇਂ, ਕਿੱਦਾਂ?
ਫਿਰ ਮੈਂ ਰਿਪੋਰਟ ਦੇਤੀ ਉਹਨਾਂ 'ਤੇ ਵੀ ਇਹ ਬਣਾਉਣ ਨਹੀਂ ਦਿੰਦੇ, ਮੇਰੇ ਰੇਤਾ ਰੁਲਦਾ, ਇੱਟਾਂ ਰੁਲਦੀਆਂ ਨੇ, ਬਈ ਤੁਸੀਂ ਮੈਨੂੰ ਦੱਸੋ ਕਾਹਤੋਂ ਨਹੀਂ ਬਣਾਉਣ ਦਿੰਦੇ।
ਹੂੰ। ਹੂੰ। ਹੂੰ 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 ਹੂੰ।
ਫਿਰ ਉਹ ਸੱਦੇ
ਠੀਕ ਹੈ।
ਅਤੇ ਸੱਦੇ, ਉਹ ਕਹਿੰਦੇ ਵੀ ਤੁਹਾਨੂੰ ਦੱਸੋ ਕੀ ਤਕਲੀਫ ਆ।
ਹੂੰ।
ਕਹਿੰਦੇ ਵੀ ਜਿਨ੍ਹਾਂ ਦਾ ਮਰੂਗਾ ਸਮਾਧਾਂ ਬਣਾ ਲੈਣਗੇ, ਅਸੀਂ ਬੰਦੇ ਵੀ ਕਿੱਥੇ ਦਾਗ ਲਾਵਾਂਗੇ।
ਹੂੰ।
ਉਹ ਕਹਿੰਦਾ ਜਿਹੜਾ ਮਰੂਗਾ ਉਹ ਸਮਾਧ ਬਣਾਊ, ਬਈ ਉਹ ਉਹਨਾਂ ਦਾ ਘਰ ਦੇ ਹੀ ਪੂਜਣਗੇ, ਉਹਨੂੰ ਹੋਰ ਤਾਂ ਨਹੀਂ ਕੋਈ ਪੂਜਣ ਲੱਗਿਆ।
ਹਾਂ, ਬਿਲਕੁਲ ਬਿਲਕੁਲ।
ਜਿਹੜੀ ਚਮਕੀਲੇ ਦੀ ਸਮਾਧ ਆ, ਚਮਕੀਲੇ ਨੂੰ ਤਾਂ ਜਿੱਥੇ ਤਾਈਂ ਦੁਨੀਆ ਉੱਥੇ ਤਾਈਂ ਪੂਜਦੀ ਆ, ਇਹਦੇ ਨਾਲ ਕਿੱਥੋਂ ਰਲ ਗਿਆ।
ਹੂੰ।
ਜੇ ਕਹਿੰਦੇ ਇਹ ਕੁੜੀ ਤਾਹਾਂ ਚਲੀ ਗਈ ਤਾਂ ਤੁਹਾਡੀਆਂ ਕੋਠੇ ਦੀਆਂ ਕੰਧਾਂ ਵਿਕ ਜਾਣਗੀਆਂ, ਕੜੀਆਂ ਵਿਕ ਜਾਣਗੀਆਂ।
ਹੂੰ। ਹੂੰ ਹੂੰ, ਬਿਲਕੁਲ। ਬਹੁਤ ਡਰਦੇ ਸੀ ਤੁਹਾਡੇ ਤੋਂ, ਹਨਾ?
ਫਿਰ ਕਹਿੰਦੇ ਪਾ ਲਓ।
ਅੱਛਾ, ਮੈਨੂੰ ਇਹ ਦੱਸੋ, ਤੁਹਾਨੂੰ ਕਿਹੜਾ ਉਹਨਾਂ ਦਾ ਗੀਤ ਪਸੰਦ ਸੀਗਾ, ਮਨਪਸੰਦ ਗੀਤ ਲੱਗਾ ਹੋਵੇ?
ਮੈਨੂੰ ਤਾਂ ਪੁੱਤ ਸਾਰੇ ਹੀ ਪਸੰਦ ਸੀ, ਸਾਰੇ ਹੀ ਪਸੰਦ ਸੀ।
ਸਾਰੇ ਪਸੰਦ ਸੀ।
ਮੈਂ ਤਾਂ ਹੁਣ ਕਹਿ ਨਹੀਂ ਸਕਦੀ, ਮੇਰੇ ਤਾਂ ਘਰ ਵਾਲਾ ਸੀ, ਮੈਂ ਤਾਂ ਕਹਿ ਨਹੀਂ ਸਕਦੀ ਵੀ ਮਾੜਾ ਗੀਤ ਸੀਗਾ।
ਹਾਂ, ਕਹਿੰਦੇ ਤਾਂ ਹੈ, ਕਹਿੰਦੇ ਮੂਵੀ 'ਚ ਵੀ ਦਿਖਾਇਆ, ਟ੍ਰੇਲਰ ਦੇ ਵਿੱਚ ਵੀ।
ਉਹ ਤਾਂ ਫਿਰ ਲੋਕ ਸ਼ਰੀਕ ਲੀਕ ਮਾਰਦਾ ਵਾ।
ਹਾਂ।
ਅਸੀਂ ਨਹੀਂ ਕਹਿੰਦੇ ਕਹਿ ਸਕਦੇ ਵੀ ਸਾਡੇ ਮਾੜੇ ਗੀਤ ਨੇ।
ਹਾਂ। ਅੱਛਾ, ਮੈਨੂੰ ਇਹ ਦੱਸੋ, ਜਦੋਂ ਵਿਆਹ ਹੁੰਦਾ ਤੁਹਾਡਾ, ਹਨਾ, ਨਵੇਂ ਨਵਾਂ ਵਿਆਹ ਹੁੰਦਾ ਤੇ ਉਦੋਂ ਘਰ ਦਾ ਮਾਹੌਲ ਕਿਵੇਂ ਦਾ ਸੀਗਾ? ਰੋਟੀ ਪਾਣੀ ਗੁਜ਼ਾਰਾ ਹੁੰਦਾ ਸੀ ਜਾਂ ਵਧੀਆ ਸੀਗਾ ਸਭ?
ਨਹੀਂ, ਜਦ ਵਿਆਹ ਹੋਇਆ ਸਾਡਾ ਵਧੀਆ ਸੀਗਾ, ਮੱਝਾਂ ਮੁੱਝਾਂ ਸੀ ਇਹਨਾਂ ਦੇ, ਕਈ ਰੱਖੀਆਂ ਹੋਈਆਂ, ਕੋਈ ਇਹੋ ਜਿਹੀ ਗੱਲ ਨਹੀਂ ਸੀਗੀ ਵੀ ਚਲੋ ਬਈ ਬੱਚੇ ਸੀ ਇਹਨਾਂ ਦੇ, ਕਾਰਖਾਨੇ ਲੱਗੇ ਹੋਏ ਸੀਗੇ, ਇਹਨਾਂ ਦਾ ਡੈਡੀ ਵੀ ਕਾਰਖਾਨੇ ਲੱਗਿਆ ਹੋਇਆ ਸੀ ਅਤੇ ਠੀਕ ਸੀਗੇ।
ਠੀਕ ਹੈ। ਹੂੰ। ਹੂੰ ਹੂੰ ਹੂੰ। ਪਰ ਉਹਨਾਂ ਦਾ ਕਾਰਖਾਨੇ 'ਚ ਮਨ ਨਹੀਂ ਨਾ ਟਿਕਦਾ ਸੀ?
ਉਹ ਹੁਣ ਮੈਨੂੰ ਨਹੀਂ ਪਤਾ।
ਕਿਉਂਕਿ ਮਨ ਤਾਂ ਗਾਣ ਦਾ ਸੀ, ਗੀਤ ਗਾਉਣ ਦਾ ਸੀਗਾ ਕਿ ਗੀਤ ਗਾਣੇ ਆ।
ਨਹੀਂ, 3 ਸਾਲ ਬਾਅਦ ਇਸ ਲਾਈਨ 'ਚ ਪਏ ਨੇ।
ਹਾਂ, ਉਹ ਕਿਵੇਂ ਪਏ ਸੀਗੇ? ਉਹਦਾ ਸਫ਼ਰ ਕਿੱਦਾਂ ਦਾ ਸੀਗਾ?
ਇਹ ਪਏ ਨੇ ਫਿਰ ਬਾਹਲਾ ਉਹ ਖਨੀ ਕਿਹਨੂੰ ਸੁਣਦਾ ਸੀਗਾ ਆਪਣੇ,
ਅੱਛਾ,
ਜਿਹੜਾ ਡਾਗੋ ਦਾ ਸੀਗਾ, ਕੀ ਉਹਦਾ ਨਾਂ, ਉਹ ਕੀ ਸੀ ਉਹਦਾ ਨਾਮ,
ਕੋਈ ਗੱਲ ਨਹੀਂ, ਏਦਾਂ ਹੀ ਦੱਸ ਦਿਓ।
ਨਹੀਂ ਕੋਈ ਕਲਾਕਾਰ ਸੀਗਾ, ਉਹਨੂੰ ਬਾਹਲਾ ਸੁਣਦਾ ਸੀ।
ਅੱਛਾ ਜੀ,
ਉਹ ਡਾਂਗੋਂ ਦਾ ਉਹ ਮੁੰਡਾ, ਸਾਡੇ ਪਿੰਡਾਂ ਬੰਨੀ ਦਾ, ਦੇਵ ਦੇਵ ਨਾ ਕੋਈ ਸੀਗਾ, ਉਹਨੂੰ ਦੇਖ ਦੇਖ ਕੇ ਉਹਨਾਂ ਨੇ ਗਾਇਆ।
ਠੀਕ ਹੈ, ਠੀਕ ਹੈ, ਗਾਇਆ। ਤੁਹਾਨੂੰ ਸੁਣਾਉਂਦੇ ਹੁੰਦੇ ਸੀਗੇ ਕਿ ਜਦੋਂ ਤੁਹਾਡੇ ਪੇਕੇ ਵੱਲ ਜਾਣਾ ਜਦ ਹਨਾ ਕਿ ਚਲੋ ਗੀਤ ਸੁਣਾਉਂਦੇ ਆ, ਸਾਰੇ ਬੈਠੇ ਹੋਏ ਆ, ਐਵੇਂ ਹੁੰਦਾ ਸੀ ਮਾਹੌਲ?
ਨਹੀਂ, ਸਾਡੀ ਇਹੀ ਜਿਹੀ ਗੱਲ।
ਨਹੀਂ ਕਰਦੇ ਏਦਾਂ। ਅੱਛਾ, ਡਰ ਲੱਗਦਾ ਸੀ ਤੁਹਾਨੂੰ ਉਹਨਾਂ ਤੋਂ,
ਕਿਹਨਾਂ ਤੋਂ?
ਆਪਣੇ ਘਰ ਵਾਲੇ ਤੋਂ?
ਮੈਨੂੰ ਡਰ ਕਾਹਦਾ ਲੱਗਣਾ, ਮੈਂ ਕੋਈ ਡਰ ਵਾਲੀ ਗੱਲ ਹੀ ਨਹੀਂ ਸੀ ਕਰਦੀ ਕੋਈ।
ਉਹਨਾਂ ਨੂੰ ਲੱਗਦਾ ਸੀ ਨਾ, ਤਾਂ ਹੀ ਤੁਹਾਨੂੰ ਪੁੱਛਿਆ ਕਿ ਮੈਂ ਤਾਂ ਬਈ ਗਾਉਣਾ, ਕੁੜੀ ਦੇ ਨਾਲ ਹੀ ਗਾਉਣਾ ਹਨਾ।
ਨਹੀਂ ਨਹੀਂ, ਸਾਡੇ ਘਰੇ ਹੀ ਨਹੀਂ ਸੀ ਕੋਈ ਗੱਲ ਕਰਦੀ ਨਾ, ਬਸ ਬਾਹਰ ਹੀ ਜਿਹੜੀ ਬਾਹਰਲੀ ਗੱਲ ਆ ਉਹ ਸਾਡੇ ਘਰੇ ਨਹੀਂ ਸੀ ਦੱਸਦੇ ਨਾ।
ਅੱਛਾ, ਠੀਕ। ਹੂੰ ਹੂੰ ਹੂੰ। ਤੇ ਜਦੋਂ ਪਤਾ ਲੱਗਦਾ ਹੈ, ਅੱਜ ਨਾ ਇੱਕ ਅੰਕਲ ਉਹਨਾਂ ਦੇ ਨਾਲ ਮੌਜੂਦ ਨੇ, ਜਦੋਂ ਆਖਰੀ ਸਮੇਂ ਦੇ ਵਿੱਚ, ਮਾਣਕੂ ਨਾਮ ਹੈ ਨਾ ਅੰਕਲ ਦਾ, ਬੈਠੇ ਹੋਏ ਨੇ ਉਰੇ ਹੀ, ਤੇ ਉਹ ਆਖਰੀ ਸਮੇਂ ਦੇ ਵਿੱਚ ਉਹਨਾਂ ਦੇ ਨਾਲ ਸੀ, ਤਾਂ ਉਹਨਾਂ ਨੂੰ ਸਾਰੀਆਂ ਚੀਜ਼ਾਂ ਪਤਾ ਕਿਵੇਂ ਕੀ ਚੀਜ਼ ਹੋਈ ਸੀਗੀ, ਕਿਸ ਤਰੀਕੇ ਦੇ ਨਾਲ ਜਿਹੜੀਆਂ ਉਹ ਚੀਜ਼ਾਂ ਵਾਪਰੀਆਂ, ਤਾਂ ਪਰਿਵਾਰ ਨੂੰ ਆ ਕੇ ਤੁਹਾਨੂੰ ਦੱਸੀਆਂ ਉਹਨਾਂ ਨੇ, ਤਾਂ ਕੀ ਕੁਝ ਦੱਸਿਆ ਉਹਨਾਂ ਨੇ?
ਹਾਂ ਹਾਂ, ਉਹਦੇ ਵਿੱਚ ਕਿਹਨਾਂ ਨੇ? ਮਾਣਕੂ ਨੇ?
ਹਾਂਜੀ।
ਮਾਣਕੂ ਕਹੇ ਸੀ ਵੀ ਮੈਂ ਉਸ ਵਕਤ ਉੱਥੇ ਸੀਗਾ।
ਹੂੰ
ਬਈ ਦੇ ਲਾ, 3 ਬੰਦੇ ਆਏ ਨੇ, ਉਹਨਾਂ ਨੇ ਨਿਕਲਦੇ ਸਾਰ ਹੀ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ।
ਹੂੰ। ਬਚ ਕੇ ਆਏ ਨੇ ਨਾ ਇਹ? ਇਹ ਵੀ ਬਚ ਗਏ।
ਲੁੱਕ ਗਿਆ ਸੀ ਵਿਚਾਰਾ ਕੱਪੜਿਆਂ ਕੁੱਪੜਿਆਂ ਦੇ ਵਿੱਚ।
ਅੱਛਾ ਅੱਛਾ ਅੱਛਾ।
ਕਰ ਲਓ ਉਹਨਾਂ ਦੀ ਇੰਟਰਵਿਊ, ਕਰ ਦੂਗਾ ਉਹਦੇ।
ਕਰਾਂਗੇ ਗੱਲ ਅੰਕਲ ਨਾਲ, ਅੰਕਲ ਲੁਕੇ ਬੈਠੇ ਨੇ। ਮੈਨੂੰ ਇਹ ਦੱਸੋ, ਜਦੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਆਹ ਚੀਜ਼ ਵਾਪਰ ਗਈ, ਦਿਲ ਤੇ ਕੀ ਬੀਤਦੀ ਸੀ ਉਸ ਸਮੇਂ?
ਨਹੀਂ ਕਰ।
ਕਿ ਯਕੀਨ ਹੋਇਆ ਕਿ ਇਹ ਝੂਠ ਮਾਰਦੇ ਹੋਣੇ ਆ, ਕੋਈ ਅਫਵਾਹ ਹੋਣੀ, ਐਵੇਂ ਲੱਗਾ ਹੋਣਾ ਤੁਹਾਨੂੰ?
ਪਹਿਲਾਂ ਇਹ ਗੱਲ ਝੂਠੀ ਨਿਕਲ ਗਈ ਸੀ।
ਅੱਛਾ।
ਉਹ ਜਾਂ ਜ਼ਮੀਨ 'ਚ ਗਏ ਨੇ, ਡੰਡ ਪਾਉਂਦੇ ਗਏ ਨੇ ਬਹੁਤ, ਚਾਚਾ ਅਮਰਜੋਤ ਤੇ Chamkila ਥਾਏ ਰਹਿ ਗਏ, ਥਾਏ ਰਹਿ ਗਏ। ਜਾਣੀ ਮੈਂ ਉਹਨਾਂ ਨੂੰ ਕਰਦੀ ਹਾਂ ਵੀ ਤੁਸੀਂ ਬਾਹਰੋਂ ਹੀ ਸੁਣ ਕੇ ਆ ਗਏ ਕਿ ਤੁਸੀਂ ਕੋਲੋਂ ਵੀ ਆਏ ਹੋ?
ਹੂੰ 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 ਹੂੰ
ਕਹਿੰਦੇ ਅਸੀਂ ਕੋਲੋਂ ਆਏ ਹਾਂ ਵੀ ਅਮਰਜੋਤ ਤੇ Chamkila ਥਾਏ ਰਹਿ ਗਏ।
ਹੂੰ ਹੂੰ ਹੂੰ
ਫਿਰ ਮੈਂ ਤਾਂ ਠੰਡੀਆਂ ਤੌਣੀਆਂ ਆ ਗਈਆਂ, ਮੈਨੂੰ ਨਹੀਂ ਪਤਾ ਲੱਗਿਆ ਮੈਂ ਕਿਵੇਂ ਡਿੱਗ ਪਈ।
ਹੂੰ ਹੂੰ ਹੂੰ।
ਕਿ ਮੇਰੀ ਉਹ ਕੁੜੀ ਛੋਟੀ ਸੀਗੀ, 8 ਕੁ ਮਹੀਨਿਆਂ ਦੀ ਸੀਗੀ, ਮੇਰੇ ਕੋਲੇ ਚੱਕੀ ਹੋਈ ਸੀ, ਇਹ ਵੀ ਵਿਚਾਰੀ ਡਿੱਗ ਪਈ ਮੇਰੇ ਨਾਲ ਹੀ।
ਅੱਛਾ।
ਸਾਨੂੰ ਤਾਂ ਉਹ ਟਾਈਮ ਅਸੀਂ ਬਹੁਤ ਔਖਾ ਕੱਢਿਆ ਅਤੇ ਜਰਨਾ ਵੀ ਬਹੁਤ ਔਖਾ ਸੀ।
ਆਂਟੀ, ਬਹੁਤ ਔਖਾ ਹੁੰਦਾ ਜਦੋਂ ਆਪਾਂ ਨਾ ਆਪਣੇ ਘਰ ਵਾਲੇ ਨੂੰ ਜਾਂ ਕਿਸੇ ਹੋਰ ਕੁੜੀ ਨਾਲ ਦੇਖਦੇ ਹਾਂ। ਤੁਸੀਂ ਤਾਂ ਫਿਰ ਵੀ ਉਹ ਇਜਾਜ਼ਤ ਦੇ ਦਿੱਤੀ ਸੀ ਕਿ ਕੋਈ ਗੱਲ ਨਹੀਂ, ਗਾਓ, ਸ਼ੌਂਕ।
ਸਾਡੇ ਘਰ ਦਾ ਚਿਰਾਗ ਉਹੀ ਸੀਗਾ, ਜਿਹੜਾ ਸਾਡੇ ਘਰ ਦਾ ਚਿਰਾਗ ਬੁਝ ਗਿਆ, ਬੁਝ ਗਿਆ, ਉਹੀ ਸੀਗਾ।
ਹਾਏ
ਆਹ ਤਾਂ ਹੁਣ ਅਸੀਂ ਦਿਨ ਕੱਢਦੇ ਫਿਰਦੇ ਹਾਂ, ਇੱਕ ਦਿਨ ਕੱਟੀਆਂ ਕਰਦੇ ਫਿਰਦੇ ਹਾਂ। ਪੁੱਤ ਸਾਡਾ ਕੋਈ ਸਾਨੂੰ ਕੋਈ ਸ਼ੌਂਕ ਨਹੀਂ ਮੈਂ ਜਿਉਂਦੀ ਰਹਾਂ ਨਾ, ਮੇਰੀ ਉਮਰ ਵੱਧ ਜੇ ਨਾ।
ਹੂੰ।
ਮੈਂ ਤਾਂ ਕਹਿੰਦੀ ਮੈਨੂੰ ਹੁਣੇ ਹੀ ਆ ਗਈ, ਕੀ ਲੈਣਾ ਵਾ।
ਨਹੀਂ ਨਹੀਂ, ਮੈਨੂੰ ਲੱਗਦਾ ਕਿ ਉਹ ਤੁਹਾਨੂੰ ਇੱਕ ਡਿਊਟੀ ਥਮਾ ਕੇ ਗਏ ਨੇ ਕਿ ਤੁਸੀਂ ਸਾਂਭਣਾ ਪਰਿਵਾਰ ਨੂੰ। ਅੱਜ ਕੁੜੀਆਂ ਦੇਖੋ ਵਿਆਹ ਹੋਏ ਨੇ ਉਹਨਾਂ ਦੇ, ਤੁਸੀਂ ਸਾਂਭਿਆ ਨਾ ਸਾਰਿਆਂ ਨੂੰ।
ਜਾਂ ਸਾਡੇ ਘਰੇ ਆ ਜਾਣਾ, ਆਪਦੇ ਘਰੇ ਆ ਜਾਣਾ, ਸਾਨੂੰ ਇਹ ਨਹੀਂ ਪਤਾ ਲੱਗਣਾ ਸਾਡਾ ਘਰ ਭਰ ਜਾਣਾ।
ਹੂੰ
ਬੱਚੇ ਨੇ ਕਹਿਣਾ ਗੁਰਮੇਲੋ ਲਿਆ ਚਾਹ ਲਿਆ ਦੇ, ਗੁਰਮੇਲੋ ਦੋ ਰੋਟੀਆਂ ਲਿਆ ਦੇ।
ਹੂੰ
ਰਾਤ ਦੇ 12 ਵਜੇ ਵੀ, ਰਾਤ ਦੇ 2 ਵਜੇ ਵੀ, ਉਦੋਂ ਪੁੱਤ ਮੈਂ ਰੋਟੀ ਲਾ ਕੇ ਦੇਣੀ।
ਹੂੰ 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 ਹੂੰ।
ਜੇ ਮੈਂ ਇੰਨੀ ਸੇਵਾ ਕਰਦੀ, ਮੈਂ ਤਾਂ ਹੀ ਬੈਠੀ ਹਾਂ।
ਹਾਂ। ਤੇ ਤੁਹਾਡਾ ਰਿਸ਼ਤਾ ਕਿਵੇਂ ਦਾ ਸੀ ਅਮਰਜੋਤ ਜੀ ਨਾਲ?
ਉਹ ਤਾਂ ਗਾਉਣ ਵਜਾਉਣ 'ਚ ਸੀਗੀ ਪੁੱਤ, ਉਹਨਾਂ ਤਾਂ ਬਾਹਰ ਹੀ ਕੋਈ ਗੱਲ ਹੋਈ ਆ, ਸਾਡੇ ਸਾਹਮਣੇ ਨਹੀਂ ਕੋਈ ਗੱਲ ਹੋਈ ਨਾ।
ਹੂੰ ਹੂੰ।
ਇਹ ਤਾਂ ਜਿਹੜੇ ਕੁੱਕੀ ਟਿੱਕੀ ਵਰਗੇ ਨੇ, ਉਹਨਾਂ ਨੇ ਗੱਲ ਕਰਾਈ ਸੀਗੀ।
ਤੇ ਉਹ
ਪਰ ਵਿਆਹ ਉਹਦਾ ਸਾਡਾ 15 ਸਾਲ ਕੇ ਚੱਲਿਆ ਵਿਆਹ, ਉਹਦਾ ਕੋਈ ਸਬੂਤ ਨਹੀਂ ਹੋਇਆ ਨਾ, ਕੋਈ ਸਬੂਤ ਨਹੀਂ ਹੋਇਆ।
ਅੱਛਾ,
ਉਹਦਾ ਇੱਕ ਗਾਇਕੀ 'ਚ ਨਿਕਲ ਗਈ,
ਠੀਕ ਹੈ।
ਜੱਜ ਨੇ ਗਾਇਕੀ 'ਚ ਕੱਢਤੀ, ਜਾਂ ਵਿਆਹ ਹੀ ਨਹੀਂ ਸਬੂਤ ਹੋਇਆ।
ਹੂੰ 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 ਹੂੰ
ਸਾਰੀ ਚੀਜ਼ ਦੀ ਸਾਰੀ ਜੋ ਹੈਗੀਆਂ ਨੇ ਉਹਦੀ ਵਾਰਸ ਮੈਂ ਆ।
ਹੂੰ ਹੂੰ। ਪਰ ਜਦੋਂ ਫਿਰ ਜੈਮਨ ਨੂੰ ਵੀ ਤੁਸੀਂ ਸਾਂਭਿਆ?
ਜਿਹੜਾ ਜੈਮਨ ਆ, ਜੱਜ ਕਹਿੰਦਾ ਵੀ ਇਹਦਾ ਬੱਚੇ ਦਾ ਕੋਈ ਕਸੂਰ ਨਹੀਂ ਗਾ, ਵੀ ਤੁਸੀਂ ਇਹਨਾਂ ਨੂੰ ਆਪਦੀਆਂ ਗੁੱਡੀਆਂ ਦੇ ਬਰੋਬਰ ਰੱਖੋ।
ਹਾਂ। ਕਿੰਨੇ ਸਾਲ ਦੇ ਸੀ ਉਦੋਂ ਜੈਮਨ?
ਸਾਡੇ ਕੋਲ ਕਿਹੜਾ ਰਹਿੰਦਾ ਸੀ, ਛੋਟਾ ਜਿਹਾ ਹੀ ਸੀ।
ਅੱਛਾ, ਛੋਟੇ ਜਿਹੇ ਸੀਗੇ। ਵਧੀਆ। ਉਦੋਂ ਫਿਰ ਇਹ ਵਿਆਹ ਤੋਂ ਬਾਅਦ ਅਲੱਗ ਹੋ ਗਏ, ਉਸ ਤੋਂ ਪਹਿਲਾਂ ਵਧੀਆ ਰਹਿੰਦੇ ਸੀ ਤੁਹਾਡੇ ਨਾਲ?
ਕਿਹੜੇ ਵਿਆਹ ਤੋਂ?
ਜੈਮਨ ਦੇ ਵਿਆਹ ਤੋਂ ਬਾਅਦ।
ਉਹ ਪਹਿਲਾਂ ਹੀ ਉੱਥੇ ਜਮਾਲਪੁਰ ਸੀ, ਉਹਦਾ ਨਾਨਾ ਨਾਨੀ ਉੱਥੇ ਹੀ ਸੀਗੇ, ਇਹਦਾ ਡੈਡੀ ਵੀ ਉੱਥੇ ਹੀ ਰਹਿੰਦਾ ਸੀ।
ਅੱਛਾ, ਨਾਨਾ ਨਾਨੀ ਨਾਲ, ਯਾਨੀ ਕਦੇ ਬਣੀ ਨਹੀਂ ਆਪਸ ਚ ਨਾ।
ਚਲੋ ਬਣਿਆ ਵਾ, ਇਹ ਤਾਂ ਵਿਆਹ ਮੈਂ ਕੀਤਾ ਉਹਦਾ।
ਅੱਛਾ।
ਹਾਂ, ਵਿਆਹ ਮੈਂ ਕੀਤਾ ਉਹਦਾ।
ਭਾਜੀ, ਤੁਸੀਂ ਜਦੋਂ ਤੁਹਾਡਾ ਰਿਸ਼ਤਾ ਹੋਣਾ ਸੀਗਾ ਤੇ ਤੁਹਾਨੂੰ ਪਤਾ ਲੱਗਦਾ ਕਿ Chamkila ਜੀ ਦੀ ਬੇਟੀ ਹੈ ਨਾ, ਤਾਂ ਉਹ ਕਿਵੇਂ ਦਾ ਪਲ ਸੀਗਾ ਤੁਹਾਡੇ ਲਈ?
ਹਾਂਜੀ ਹਾਂਜੀ।
ਲਵ ਮਤਲਬ ਅਰੇਂਜ ਹੀ ਹੋਇਆ ਸੀ ਤੁਹਾਡਾ?
ਮੇਰਾ ਹਾਂਜੀ ਮੈਡਮ, ਅਰੇਂਜ ਹੀ ਹੋਇਆ ਸੀਗਾ। ਮੇਰਾ ਫਰੈਂਡ ਆ, ਭਰਾ ਹੀ ਆ ਮੇਰਾ, ਆਪਣੇ ਫਾਦਰ ਸਾਹਿਬ ਦੇ ਸ਼ਾਗਿਰਦ ਨੇ ਉਹ, ਲੱਕੀ ਸਿੱਧੂ।
ਹੂੰ। ਠੀਕ ਹੈ। ਠੀਕ ਹੈ ਜੀ।
ਹਾਂਜੀ, ਅਤੇ ਘਰੇ ਆਉਂਦੇ ਜਾਂਦੇ ਸੀ, ਵਧੀਆ ਪਿਆਰ ਸੀ, ਉਹ ਪਿਆਰ ਉਹਨਾਂ ਨਾਲ ਬਹੁਤ, ਹੁਣ ਵੀ ਬਹੁਤ ਪਿਆਰ ਆ ਉਹਨਾਂ ਦਾ।
ਹੂੰ।
ਅਤੇ ਹੁਣ ਵੀ ਆਉਂਦੇ ਜਾਂਦੇ ਰਹਿੰਦੇ ਆ। ਹੁਣ ਥੋੜ੍ਹੀ ਦੇਰ ਪਹਿਲਾਂ ਹੀ ਗੱਲ ਹੋ ਕੇ ਹਟੀ ਆ ਮੇਰੀ।
ਠੀਕ ਹੈ।
ਅਤੇ ਉਹ ਘਰ ਗਏ ਮੇਰੇ ਪਿੰਡ ਹੈ ਨਾ, ਅਤੇ ਚਲੋ ਘਰ ਬਾਰ ਦੇਖ ਦੂਖ ਕੇ ਉਹਨਾਂ ਨੇ ਘਰਦਿਆਂ ਨਾਲ ਗੱਲ ਕੀਤੀ, ਮੇਰੇ ਗ੍ਰੈਂਡ ਮਦਰ ਸੀਗੇ ਉਹਨਾਂ ਨਾਲ ਹੈ ਨਾ, ਅਤੇ ਮੇਰੇ ਮਦਰ ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਵੀ ਮੈਂ ਰਿਸ਼ਤਾ ਕਰਾਉਣਾ ਵਾ। ਚਲੋ ਇਸ ਤਰ੍ਹਾਂ ਫਿਰ ਘਰਦੇ ਕਹਿੰਦੇ ਵੀ ਲੱਖੀ ਰਿਸ਼ਤੇ ਨੂੰ ਕਹਿ ਰਿਹਾ ਵਾ। ਮੈਂ ਕਿਹਾ ਵੀ ਚਲੋ ਦੇਖ ਲਓ ਜੇ ਕੁੜੀ ਤੁਹਾਨੂੰ ਪਸੰਦ ਆ ਨਾ।
ਹੂੰ।
ਅਤੇ ਉਸ ਟਾਈਮ ਮੈਨੂੰ ਨਹੀਂ ਪਤਾ ਸੀਗਾ ਵੀ ਇਹਨਾਂ ਦੀ ਗੱਲ ਕਰ ਰਹੇ ਆ।
ਅੱਛਾ, ਉੱਦਾਂ ਪਤਾ ਸੀ ਕਿ ਹਾਂ ਫੇਮਸ ਨੇ ਉੱਦਾਂ?
ਹਾਂਜੀ ਹਾਂਜੀ। ਹਾਂਜੀ, ਨਹੀਂ ਉੱਦਾਂ ਕੁਛ ਵੀ ਨਹੀਂ ਪਤਾ ਸੀ ਪਹਿਲਾਂ ਮੈਨੂੰ।
ਅੱਛਾ।
ਅਤੇ ਮੰਮਾ ਹੁਣਾਂ ਨੇ ਨਹੀਂ ਮੈਨੂੰ ਦੱਸਿਆ ਹੈਗਾ। ਮੈਂ ਲੱਕੀ ਮੇਰੇ ਤੋਂ ਵੱਡਾ ਥੋੜ੍ਹੀ ਜਿਹੀ ਏਜ 'ਚ ਹੈ ਨਾ, ਮੇਰੇ ਤੋਂ ਵੱਡਾ ਨਾ, ਅਤੇ ਮੈਂ ਵੀ ਜ਼ਿਆਦਾ ਗੱਲ ਨਹੀਂ ਕੀਤੀ ਹੈਗੀ। ਮੈਂ ਕਿਹਾ ਚੱਲ ਵੀਰਾ ਆਪ ਹੀ ਦੇਖ ਲੂਗਾ ਜੋ ਵੀ ਕਰਨਾ ਵਾ ਹੈ ਨਾ, ਵੀ ਮੈਂ ਕੀ ਲੈਣਾ ਵਾ।
ਹੂੰ।
ਫਿਰ ਮੈਂ ਇੱਕ ਦਿਨ ਨਾ ਲੱਖੀ ਵੀਰੇ ਦੀ ਵਾਈਫ ਸੀ, ਉਹਨਾਂ ਦੀ ਡੈਥ ਹੋ ਗਈ ਆ ਹੁਣ, ਅਤੇ ਮੈਂ ਉਹਨਾਂ ਨਾਲ ਗੱਲ ਕੀਤੀ। ਮੈਂ ਕਿਹਾ ਭਾਬੀ ਐਂ ਕਰਕੇ ਵੀ ਲੱਖੀ ਵੀਰਾ ਰਿਸ਼ਤੇ ਨੂੰ ਕਹਿ ਰਿਹਾ ਵਾ ਹੈ ਨਾ, ਵੀ ਕੌਣ ਆ ਕੀ ਆ ਹੈ ਨਾ।
ਹੂੰ।
ਮੈਂ ਕਿਹਾ ਵੀ ਤੁਸੀਂ ਐਵੇਂ ਨਾ ਕਿਤੇ ਚੋਰੀ ਚੋਰੀ ਹੈ ਨਾ ਹੋਰ ਹੀ ਕੁਛ ਕਰ ਦਿਓ, ਹੁੰਦਾ ਹੀ ਆ ਨਾ ਹਰੇਕ ਨੂੰ।
ਹੂੰ ਹੂੰ ਹੂੰ। ਜੀ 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 ਜੀ। ਹੂੰ।
ਅਤੇ ਫਿਰ ਉਹਨੇ ਦੱਸਿਆ ਮੈਨੂੰ ਭਾਬੀ ਨੇ ਹੈ ਨਾ, ਕਹਿੰਦੇ ਵੀ ਐਂ ਕਰਕੇ ਵੀ ਉਸਤਾਦ ਜੀ ਦੀ ਬੇਟੀ ਆ ਹੈ ਨਾ। ਮੈਂ ਕਿਹਾ ਕਿੰਨਾ ਦੀ? ਕਹਿੰਦੇ ਵੀ Chamkila ਸਾਹਿਬ ਦੀ।
ਹੂੰ।
ਅਤੇ ਮੈਂ ਕਿਹਾ ਵੀ ਚਲੋ ਦੇਖ ਲਓ ਜਿਵੇਂ ਤੁਹਾਨੂੰ ਠੀਕ ਲੱਗਦਾ ਹੈ ਨਾ।
ਹੂੰ ਹੂੰ ਹੂੰ।
ਅਤੇ ਇਸ ਤਰ੍ਹਾਂ ਫਿਰ ਅੱਗੇ ਜੋ ਵੀ ਹੋਇਆ ਸਾਰਾ ਰਿਸ਼ਤਾ ਹੋਇਆ, ਪਰਿਵਾਰ ਦੀ ਸਹਿਮਤੀ ਨਾਲ ਹੋਇਆ ਸਾਰਾ ਕੁਛ।
ਠੀਕ ਹੈ, ਤੇ ਇੱਕ ਮਾਣ ਮਹਿਸੂਸ ਹੁੰਦਾ ਸੀਗਾ ਕਿ ਪਰਿਵਾਰ ਨਾਲ ਜੁੜੇ ਆਂ ਦਾ?
ਹਾਂਜੀ। ਹਾਂਜੀ, ਮਾਣ ਤਾਂ ਬਹੁਤ ਮਹਿਸੂਸ ਹੁੰਦਾ ਵਾ, ਹੁਣ ਵੀ ਬਹੁਤ ਮਾਣ ਮਹਿਸੂਸ ਹੁੰਦਾ, ਲੋਕ ਇੱਜ਼ਤ ਮਾਣ ਬਹੁਤ ਦਿੰਦੇ ਆ।
ਜੀ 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 ਜੀ।
ਹਾਂਜੀ, ਬਹੁਤ ਜ਼ਿਆਦਾ ਵਧੀਆ ਲੱਗਦਾ ਵਾ ਜਦੋਂ ਬਾਹਰ ਅੰਦਰ ਕਿਤੇ ਜਾਂਦੇ ਹਾਂ ਹੈ ਨਾ ਜੀ, ਅਤੇ ਪਤਾ ਲੱਗਦਾ ਲੋਕਾਂ ਨੂੰ, ਵਧੀਆ, ਬਹੁਤ ਵਧੀਆ ਫੀਲ ਹੁੰਦਾ ਵਾ।
ਹੂੰ। ਹੂੰ ਹੂੰ ਹੂੰ। ਅਰੇ ਤੁਸੀਂ ਆਪਣੇ ਜਵਾਈ ਲਈ ਕੁਝ ਕਹਿਣਾ ਅੱਜ ਤੱਕ ਨਾ ਕਿਹਾ ਹੋਵੇ ਕੈਮਰੇ ਮੂਹਰੇ?
ਮੈਂ ਆਪਦੇ ਜਵਾਈ ਦੀ ਇੰਨੀ ਸਿਫਤ ਕਰਦੀ ਆ, ਬਹੁਤ ਜ਼ਿਆਦਾ।
ਹੂੰ।
ਮੇਰੇ ਜਮਾਈ ਵਰਗਾ ਕੋਈ ਹੈ ਹੀ ਨਹੀਂ, ਘਰ ਘਰ ਹੋਵੇ।
ਅੱਛਾ। ਵਾਹ ਵਾਹ ਵਾਹ, ਬਿਲਕੁਲ।
ਪੁੱਤ ਤਾਂ ਫਿਰ ਵੀ ਬੋਲ ਪੈਂਦੇ ਨੇ, ਇਹ ਤਾਂ ਜਮਾਂ ਹੀ ਨਹੀਂ ਬੋਲਦਾ।
ਹੂੰ। ਵਾਹ।
ਆ ਦੋਨਾਂ ਲੱਤਾਂ ਦੇ ਵਿੱਚ ਇੱਧਰ ਪਲੇਟਾਂ ਪਈਆਂ, ਇੱਧਰ ਰਾੜ ਪਈ ਹੈ। ਮੇਰੇ ਪੁੱਤ ਨੇ ਹੀ ਸਾਂਭਿਆ ਮੈਨੂੰ,
ਹਾਏ ਵਾਹ, ਬਹੁਤ ਵਧੀਆ ਬਹੁਤ।
ਬਹੁਤ ਮੇਰੀ ਸੇਵਾ ਕੀਤੀ ਹੈ ਇਹਨੇ। ਜੇ ਇਹ ਨਾ ਸਾਂਭਦਾ ਖਨੀ ਮੈਂ ਕਿੱਥੇ ਹੁੰਦੀ।
ਵਾਹ। ਭਾਜੀ ਤੁਸੀਂ ਹਾਂ।
ਹਾਂ, ਮੇਰਾ ਘਰ ਜਮਾਈ ਰੱਖਿਆ ਹੈ ਮੁੰਡਾ ਮੈਂ।
ਅੱਛਾ ਅੱਛਾ ਅੱਛਾ। ਇਹ ਤੁਸੀਂ ਅੱਜ ਤੱਕ ਜੋ ਨਹੀਂ ਕਿਹਾ ਇਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ? ਹੁੰਦਾ ਨਾ ਅਕਸਰ ਆਪਾਂ ਪੇਰੈਂਟਸ ਨੂੰ ਨਹੀਂ ਕਹਿ ਪਾਉਂਦੇ, ਇੱਕ ਉਹ ਝਿਜਕ ਹੁੰਦੀ ਹੈ, ਤਾਂ ਅੱਜ ਉਹ ਹਟਾ ਕੇ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ, ਝਿਜਕ ਤਾਂ ਕੋਈ ਨਹੀਂ ਹੈਗੀ ਜੀ।
ਹੂੰ।
ਮੈਂ ਤੁਹਾਨੂੰ ਦੱਸਦਾ, ਮੇਰੇ ਮਦਰ ਸੀਗੇ ਜਿਹੜੇ ਹੈ ਨਾ, ਉਹਨਾਂ ਦੀ 2017 'ਚ ਡੈਥ ਹੋ ਗਈ ਸੀਗੀ। ਅਤੇ ਉਸ ਤੋਂ ਬਾਅਦ ਮੈਨੂੰ ਇਹਨਾਂ ਨੇ ਕਦੇ ਯਾਨੀ ਕਿ ਆਪਣੀ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਹੈਗੀ।
ਅੱਛਾ।
ਹਾਂਜੀ।
ਵਾਹ।
ਅਤੇ ਕਈ ਵਾਰੀ ਮੇਰੇ ਤੋਂ ਕੋਈ ਗਲਤੀ ਵੀ ਹੋ ਜਾਂਦੀ ਹੈ ਨਾ, ਅਤੇ ਘਰ ਦੇ ਵਿੱਚ 100 ਆਪਣੀਆਂ ਗੱਲਾਂ ਹੋ ਜਾਂਦੀਆਂ ਹੈ ਨਾ, ਚਲੋ ਮੇਰੇ ਤੋਂ ਵੀ ਗਲਤੀ ਹੋ ਜਾਂਦੀ ਹੈ ਕਈ ਵਾਰੀ।
ਹੂੰ।
ਅਤੇ ਅਮਨ ਜੀ ਨੇ ਹੈ ਨਾ, ਉਹ ਕਈ ਵਾਰੀ ਕਹਿਣਗੇ ਹੈ ਨਾ ਬਈ ਤੁਸੀਂ ਐਂ ਕਰਦੇ ਹੋ ਨਾ, ਅਤੇ ਇਹਨਾਂ ਨੇ ਅੱਜ ਤੱਕ ਮੈਨੂੰ ਨਹੀਂ ਕਿਹਾ ਹੈਗਾ, ਚਾਹੇ ਮੇਰੀ ਗਲਤੀ ਵੀ ਹੁੰਦੀ ਹੈ ਨਾ, ਮੈਨੂੰ ਨਹੀਂ ਇਹਨਾਂ ਨੇ ਕਿਹਾ ਹੈਗਾ, ਇਹਨਾਂ ਨੇ ਅਮਨ ਨੂੰ ਹੀ ਕਹਿਣਾ ਵਾ।
ਵੀ ਤੂੰ ਗਲਤ ਆ, ਤੂੰ ਮੁੰਡੇ ਨੂੰ ਗਲਤ ਕਹਿ ਰਹੀ ਆ।
ਕਿਉਂ? ਕੁੜੀ ਤੇ ਜ਼ੋਰ ਚੱਲਦਾ ਤਾਂ ਹਨਾ, ਉਹਨੂੰ ਡਾਂਟਤਾ।
ਹਾਂਜੀ, ਇਹ ਉਹਨਾਂ ਨੂੰ ਹੀ ਕਹਿੰਦੇ ਆ।
ਅੱਛਾ।
ਤੇ ਮੈਨੂੰ ਇਹਨਾਂ ਨੇ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ ਹੈਗੀ।
ਵਾਹ, ਬਹੁਤ ਚੰਗੀ ਗੱਲ।
ਕਦੇ ਕੋਈ ਹੈ ਨਾ ਆਏ ਨਹੀਂ ਹੈਗਾ ਵੀ ਤੂੰ ਕਿੱਥੇ ਚੱਲਿਆ ਵਾ, ਕੀ ਖਰਚ ਕੇ ਆਇਆ, ਕੀ ਕਰਦਾ ਵਾ, ਹੈ ਨਾ।
ਹੂੰ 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 ਹੂੰ।
ਨਹੀਂ, ਕੁਛ ਵੀ ਨਹੀਂ ਕਰਦਾ, ਜੋ ਵੀ ਕਰਨਾ ਵਾ ਮੈਂ ਹੀ ਕਰਨਾ ਵਾ, ਮੈਂ ਹੀ।
ਬਹੁਤ ਵਧੀਆ, ਬਹੁਤ ਵਧੀਆ। ਇੱਕ ਡਿਊਟੀ ਨਿਭਾ ਰਹੇ ਹੋ।
ਹਾਂਜੀ, ਮੈਨੂੰ ਪੁੱਛ ਕੇ, ਹਾਂਜੀ, ਮੈਨੂੰ ਪੁੱਛ ਕੇ ਇਹਨਾਂ ਨੇ ਜੋ ਕਰਨਾ, ਮੈਨੂੰ ਪੁੱਛ ਕੇ ਕਰਨਾ ਸਾਰਾ ਕੁਛ, ਵੀ ਆਪਾਂ ਆਹ ਕਰਨਾ ਵਾ, ਕਰ ਲਈਏ, ਕਿਵੇਂ ਹੈਗਾ।
ਠੀਕ ਹੈ, ਬਹੁਤ ਚੰਗਾ। ਠੀਕ ਹੈ ਭਾਜੀ, ਮੂਵੀ
ਹਾਂਜੀ।
ਚਲੋ।
ਦੀਆਂ ਡਿਟੇਲਸ ਦੱਸ ਦਿਓ, ਕਿਵੇਂ ਦੇਖਣ, ਕਿੱਥੇ ਵੇਖਣ ਲੋਕ?
ਮੂਵੀ ਆ ਰਹੀ ਆ ਮੈਮ ਆਪਣੇ 12 ਅਪ੍ਰੈਲ ਨੂੰ ਆ ਰਹੀ ਆ ਜੀ, netflix 'ਤੇ ਆ ਰਹੀ ਆ, OTT 'ਤੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਅਤੇ ਪਰਸੋਂ ਨੂੰ ਸਾਰੀ ਫੈਮਿਲੀ ਜਾ ਰਹੀ ਆ ਬੰਬੇ ਪ੍ਰੀਮੀਅਰ 'ਤੇ, ਅਤੇ 11 ਨੂੰ ਉਹਦਾ ਪ੍ਰੀਮੀਅਰ ਆ ਫਿਰ ਮੂਵੀ ਦਾ, ਅਤੇ 12 ਤਰੀਕ ਨੂੰ ਫਿਰ ਉਹ ਰਿਲੀਜ਼ ਹੋ ਰਹੀ ਆ netflix 'ਤੇ।
ਹੂੰ ਹੂੰ ਹੂੰ।
ਹਾਂਜੀ, OTT 'ਤੇ ਆ ਰਹੀ ਆ netflix 'ਤੇ।
ਠੀਕ ਹੈ। ਠੀਕ ਹੈ।
ਹਾਂਜੀ।